ਤੁਸੀਂ ਦੇਖ ਰਹੇ ਹੋ Punjabi Whiteboard channel.
ਪੇਸ਼ ਹੈ ਡਾਕਟਰ ਅਬਦੁਲ ਕਲਾਮ ਦੀ ਜੀਵਨੀ ਤੇ ਇਸ ਤੇ ਆਧਾਰਿਤ ਪ੍ਰਸ਼ਨ ਉੱਤਰ।
ਸਤਿ ਸ੍ਰੀ ਅਕਾਲ ਜੀ, Punjabi Whiteboard channel ਤੇ ਆਪ ਸਭ ਦਾ ਸਵਾਗਤ ਹੈ। ਅੱਜ ਦੀ ਸਾਡੀ ਵੀਡੀਓ ਦਾ ਵਿਸ਼ਾ ਹੈ ਅਣਥੱਕ ਵਿਗਿਆਨੀ ਡਾਕਟਰ ਏ ਪੀ ਜੇ ਅਬਦੁਲ ਕਲਾਮ। ਇਸ ਵੀਡੀਓ ਦੇ ਵਿੱਚ ਉਹਨਾਂ ਦੀ ਜੀਵਨੀ ਅਤੇ ਫਿਰ ਇਸ ਜੀਵਨੀ ਤੇ ਆਧਾਰਿਤ ਪ੍ਰਸ਼ਨ ਉੱਤਰ ਹੋਣਗੇ। ਆਓ ਪਹਿਲਾਂ ਦੇਖਦੇ ਹਾਂ ਡਾਕਟਰ ਕਲਾਮ ਦੀ ਜੀਵਨੀ। ਡਾਕਟਰ ਕਲਾਮ ਦਾ ਜਨਮ ਪੰਦਰਾਂ ਅਕਤੂਬਰ ਉੱਨੀ ਸੌ ਇਕੱਤੀ ਨੂੰ ਰਾਮੇਸ਼ਵਰ, ਤਮਿਲਨਾਡੂ ਦੇ ਧਨੁਸ਼ਕੋੜੀ ਪਿੰਡ ਵਿੱਚ ਇੱਕ ਮੱਧ ਵਰਗੀ ਪਰਿਵਾਰ ਦੇ ਵਿੱਚ ਹੋਇਆ। ਡਾਕਟਰ ਕਲਾਮ ਦੇ ਪਿਤਾ ਜੈਨੂਲਾਬਦੀਨ ਇੱਕ ਗਰੀਬ ਮਲਾਹ ਸਨ, ਜੋ ਬਹੁਤਾ ਪੜ੍ਹੇ ਲਿਖੇ ਨਹੀਂ ਸਨ, ਪਰੰਤੂ ਬੜੇ ਨੇਕ ਦਿਲ ਅਤੇ ਸ਼ਰੀਫ ਇਨਸਾਨ ਸਨ। ਉਹਨਾਂ ਦੀ ਮਾਤਾ ਦਾ ਨਾਮ ਅਸ਼ੀਅੰਮਾ ਸੀ। ਡਾਕਟਰ ਕਲਾਮ ਦਾ ਪੂਰਾ ਨਾਮ ਅਬੁਲ ਪਾਕਰ ਜੈਨੂਲਾਬਦੀਨ ਅਬਦੁਲ ਕਲਾਮ ਸੀ। ਇਹਨਾਂ ਦੇ ਪਿਤਾ ਜਿਹੜੇ ਕਿਸ਼ਤੀਆਂ ਬਣਾਉਣ ਤੇ ਉਹਨਾਂ ਨੂੰ ਕਿਰਾਏ ਤੇ ਦੇਣ ਦਾ ਕੰਮ ਹੈ ਜਿਹੜੇ ਉਹ ਕਰਦੇ ਸਨ। ਡਾਕਟਰ ਕਲਾਮ ਦਾ ਪਰਿਵਾਰ ਵੱਡਾ ਸੀ। ਚਾਰ ਭਰਾ ਤੇ ਇੱਕ ਭੈਣ ਦੇ ਨਾਲ ਨਾਲ ਤਿੰਨ ਪਰਿਵਾਰਾਂ ਵਾਲੇ ਇੱਕ ਵੱਡੇ ਸੰਯੁਕਤ ਪਰਿਵਾਰ ਦੇ ਵਿੱਚ ਉਹ ਰਹਿੰਦੇ ਸਨ। ਡਾਕਟਰ ਕਲਾਮ ਨੇ ਜਿਹੜੀ ਮੁੱਢਲੀ ਵਿੱਦਿਆ ਹੈ ਉਹ ਪਿੰਡ ਦੀ ਪੰਚਾਇਤੀ ਪਾਠਸ਼ਾਲਾ ਵਿੱਚ ਹਾਸਲ ਕੀਤੀ। ਆਪ ਬਹੁਤ ਹੀ ਮਿਹਨਤੀ ਵਿਦਿਆਰਥੀ ਸਨ, ਜਿਨ੍ਹਾਂ ਦੀ ਗਣਿਤ ਵਿੱਚ ਵਿਸ਼ੇਸ਼ ਰੁਚੀ ਸੀ। ਆਪ ਦਾ ਵਿਦਿਆਰਥੀ ਜੀਵਨ ਬਹੁਤ ਹੀ ਮੁਸ਼ਕਲਾਂ ਭਰਿਆ ਰਿਹਾ, ਕਿਉਂਕਿ ਆਪ ਦਾ ਪਰਿਵਾਰ ਬਹੁਤ ਗਰੀਬ ਸੀ। ਛੋਟੀ ਜਿਹੀ ਉਮਰ ਦੇ ਵਿੱਚ ਹੀ ਇਹਨਾਂ ਨੂੰ ਜਿਹੜਾ ਹੈ ਆਪਣੇ ਚਾਚੇ ਦੇ ਮੁੰਡੇ ਨਾਲ ਸਵੇਰੇ ਉੱਠ ਕੇ ਅਖਬਾਰ ਵੰਡਣ ਦਾ ਕੰਮ ਕਰਨਾ ਪੈਂਦਾ ਸੀ ਤੇ ਉਸ ਆਮਦਨੀ ਨਾਲ ਹੀ ਇਹਨਾਂ ਨੇ ਆਪਣੀ ਪੜ੍ਹਾਈ ਹੈ ਜਿਹੜੀ ਉਹ ਜਾਰੀ ਰੱਖੀ। ਡਾਕਟਰ ਕਲਾਮ ਨੇ ਜਿਹੜੀ ਪਿੰਡ ਦੀ ਪਾਠਸ਼ਾਲਾ ਤੋਂ ਪੜ੍ਹਾਈ ਤੋਂ ਬਾਅਦ ਰਾਮਾਨਾਥਪੁਰਮ ਦੇ ਸਵਾਟਰਜ ਹਾਈ ਸੈਕੰਡਰੀ ਸਕੂਲ ਤੋਂ ਆਪਣੀ ਜਿਹੜੀ ਦਸਵੀਂ ਦੀ ਪ੍ਰੀਖਿਆ ਹਾਸਲ ਕੀਤੀ। ਇਸ ਤੋਂ ਬਾਅਦ ਉਹਨਾਂ ਨੇ ਸੈਂਟ ਜੋਜ਼ਫ ਕਾਲਜ ਤਿਰੂਚਿਰਾਪੱਲੀ ਤੋਂ ਭੌਤਿਕ ਵਿਗਿਆਨ ਦੇ ਵਿੱਚ ਗ੍ਰੈਜੂਏਸ਼ਨ ਦੀ ਡਿਗਰੀ ਹੈ ਜਿਹੜੀ ਉਹ ਪਾਸ ਕੀਤੀ। ਡਾਕਟਰ ਕਲਾਮ ਨੇ ਉੱਨੀ ਸੌ ਅਠਵੰਜਾ ਵਿੱਚ ਮਦਰਾਸ ਇੰਸਟੀਚਿਊਟ ਆਫ ਟੈਕਨੋਲੋਜੀ ਵਿੱਚ ਆਕਾਸ਼ ਵਿਗਿਆਨ ਵਿੱਚ ਡਿਗਰੀ ਪ੍ਰਾਪਤ ਕੀਤੀ। ਇਸ ਇੰਸਟੀਚਿਊਟ ਵਿੱਚ ਜਦੋਂ ਦਾਖਲਾ ਲੈਣਾ ਸੀ ਤਾਂ ਡਾਕਟਰ ਕਲਾਮ ਕੋਲ ਫੀਸ ਨਹੀਂ ਸੀ। ਇਹਨਾਂ ਦੀ ਭੈਣ ਜ਼ੋਹਰਾ ਨੇ ਆਪਣੇ ਗਹਿਣੇ ਵੇਚ ਕੇ ਇਹਨਾਂ ਦੀ ਫੀਸ ਭਰੀ ਤਾਂ ਡਾਕਟਰ ਕਲਾਮ ਹੈ ਜਿਹੜੇ ਇਸ ਇੰਸਟੀਚਿਊਟ ਵਿੱਚ ਦਾਖਲਾ ਲੈ ਸਕੇ।
ਆਈ ਏ ਐਫ ਯਾਨੀ ਭਾਰਤੀ ਹਵਾਈ ਸੈਨਾ ਵਿੱਚ ਡਾਕਟਰ ਕਲਾਮ ਪਾਇਲਟ ਬਣਨਾ ਚਾਹੁੰਦੇ ਸਨ, ਪਰ ਟੈਸਟ ਦੇ ਵਿੱਚ ਕੁਆਲੀਫਾਈ ਨਾ ਕਰ ਸਕੇ। ਹਵਾਈ ਫੌਜ ਵਿੱਚ ਭਰਤੀ ਹੋਣ ਲਈ ਜਿਹੜੀ ਉਹਨਾਂ ਨੇ ਪ੍ਰੀਖਿਆ ਦਿੱਤੀ, ਉਸ ਵਿੱਚ ਅੱਠ ਉਮੀਦਵਾਰਾਂ ਦੀ ਚੋਣ ਕਰਨੀ ਸੀ, ਪਰ ਡਾਕਟਰ ਕਲਾਮ ਨੂੰ ਨੌਵਾਂ ਥਾਂ ਮਿਲਿਆ, ਜਿਸ ਕਰਕੇ ਉਹਨਾਂ ਦਾ ਪਾਇਲਟ ਬਣਨ ਦਾ ਸੁਪਨਾ ਪੂਰਾ ਨਾ ਹੋਇਆ। ਪਰ ਆਪ ਨਿਰਾਸ਼ ਨਾ ਹੋਏ ਤੇ ਲਗਾਤਾਰ ਮਿਹਨਤ ਕਰਦੇ ਰਹੇ। ਇਸ ਤੋਂ ਬਾਅਦ ਉਹਨਾਂ ਨੇ ਜਿਹੜਾ ਹਿੰਦੁਸਤਾਨ ਏਰੋਨੋਟਿਕਸ ਬੰਗਲੌਰ ਦੇ ਵਿੱਚ ਨੌਕਰੀ ਸ਼ੁਰੂ ਕਰ ਦਿੱਤੀ। ਇਸ ਇੰਸਟੀਚਿਊਟ ਦੇ ਵਿੱਚ ਕੰਮ ਕਰਦੇ ਹੋਏ ਡਾਕਟਰ ਕਲਾਮ ਨੇ ਨੰਦੀ ਨਾਂ ਦਾ ਹੋਵਰਕ੍ਰਾਫਟ ਡਿਜ਼ਾਈਨ ਤਿਆਰ ਕੀਤਾ, ਜਾਣੀ ਛੋਟਾ ਉੱਡਣ ਵਾਲਾ ਜਹਾਜ਼। ਇੱਥੇ ਉਹਨਾਂ ਨੇ ਮਸ਼ਹੂਰ ਅੰਤਰਿਕਸ਼ ਵਿਗਿਆਨੀ ਡਾਕਟਰ ਵਿਕਰਮ ਸਾਰਾਭਾਈ ਦੀ ਯੋਗ ਅਗਵਾਈ ਦੇ ਵਿੱਚ ਵੀ ਕੰਮ ਕੀਤਾ। ਡਾਕਟਰ ਕਲਾਮ ਦੀ ਮਿਹਨਤ ਨੂੰ ਦੇਖਦੇ ਹੋਏ ਇਹਨਾਂ ਨੂੰ Indian Committee for Space Research ਦੇ ਵਿੱਚ ਸ਼ਾਮਲ ਕਰ ਲਿਆ ਗਿਆ। ਡਾਕਟਰ ਕਲਾਮ ਵਿਸ਼ਵ ਪ੍ਰਸਿੱਧ ਪੁਲਾੜ ਸੰਸਥਾ ਨਾਸਾ, ਜਿਹੜੀ ਕਿ ਅਮਰੀਕਾ ਦੇ ਵਿੱਚ ਹੈ, ਉਸ ਵਿੱਚ ਵੀ ਟ੍ਰੇਨਿੰਗ ਦੇ ਲਈ ਗਏ। ਅਮਰੀਕਾ ਤੋਂ ਵਾਪਸ ਪਰਤ ਕੇ ਡਾਕਟਰ ਕਲਾਮ ਨੇ ਸੈਟੇਲਾਈਟ ਲਾਂਚ ਵਹੀਕਲ ਪ੍ਰੋਜੈਕਟ ਦੇ ਉੱਤੇ ਕੰਮ ਕੀਤਾ ਤੇ ਉਸ ਦੇ ਇਹਨਾਂ ਨੂੰ ਡਾਇਰੈਕਟਰ ਬਣਾਇਆ ਗਿਆ। ਡਾਕਟਰ ਕਲਾਮ ਨੂੰ ਮਿਜ਼ਾਈਲ ਮੈਨ ਵੀ ਕਿਹਾ ਜਾਂਦਾ ਹੈ। ਡਾਕਟਰ ਕਲਾਮ ਨੇ ਬਹੁਤ ਸਾਰੀਆਂ ਮਿਜ਼ਾਈਲਾਂ ਜਿਹੜੀਆਂ ਸਾਡੇ ਦੇਸ਼ ਨੂੰ ਦਿੱਤੀਆਂ, ਖਾਸ ਕਰਕੇ ਅਗਨੀ ਅਤੇ ਪ੍ਰਿਥਵੀ ਮਿਸਾਈਲਾਂ ਬਣਾਉਣ ਦੇ ਵਿੱਚ ਉਹਨਾਂ ਨੇ ਜਿਹੜਾ ਹੈ ਵਡਮੁੱਲਾ ਯੋਗਦਾਨ ਪਾਇਆ। ਡਾਕਟਰ ਕਲਾਮ ਨੇ ਭਾਰਤ ਦਾ ਸਭ ਤੋਂ ਪਹਿਲਾ ਸਵਦੇਸੀ satellite launch vehicle P S L V ਵੀ ਤਿਆਰ ਕੀਤਾ, ਜਿਸ ਦੀ ਮਦਦ ਦੇ ਨਾਲ ਰੋਹਿਣੀ ਵਰਗੇ ਤੇ ਹੋਰ ਬਹੁਤ ਸਾਰੇ ਜਿਹੜੇ ਉਪਗ੍ਰਹਿ ਹੈ ਅਸੀਂ ਅੰਤਰਿਕਸ਼ ਦੇ ਵਿੱਚ ਛੱਡਣ ਵਿੱਚ ਕਾਮਯਾਬ ਹੋਏ। ਡਾਕਟਰ ਕਲਾਮ ਨੇ ਬਹੁਤ ਸਾਰੀਆਂ ਮਿਜ਼ਾਈਲਾਂ ਵੀ ਬਣਾਈਆਂ ਤੇ ਭਾਰਤ ਦੇ ਨੂੰ ਰੱਖਿਆ ਪੱਖ ਤੋਂ ਮਜ਼ਬੂਤ ਕੀਤਾ। ਇਸੇ ਕਰਕੇ ਇਹਨਾਂ ਨੂੰ ਮਿਜ਼ਾਈਲ ਮੈਨ ਕਿਹਾ ਜਾਂਦਾ ਹੈ। ਡਾਕਟਰ ਕਲਾਮ ਦੀ ਮਿਹਨਤ ਤੇ ਲਗਨ ਨੂੰ ਦੇਖਦੇ ਹੋਏ ਭਾਰਤ ਸਰਕਾਰ ਨੇ ਉਹਨਾਂ ਨੂੰ ਰੱਖਿਆ ਮੰਤਰੀ ਦਾ ਵਿਗਿਆਨਿਕ ਸਲਾਹਕਾਰ ਨਿਯੁਕਤ ਕੀਤਾ। ਉੱਨੀ ਸੌ ਬਾਨਵੇਂ ਤੋਂ ਉੱਨੀ ਸੌ ਨੜਿਨਵੇਂ ਤੱਕ ਪ੍ਰਧਾਨ ਮੰਤਰੀ ਦੇ ਮੁੱਖ ਵਿਗਿਆਨੀ ਸਲਾਹਕਾਰ ਰਹੇ ਤੇ ਇਸੇ ਸਮੇਂ ਦੌਰਾਨ ਹੀ ਉਹਨਾਂ ਨੇ ਪੋਖਰਨ ਟੂ ਤੇ ਪਰਮਾਣੂ ਤਜਰਬਿਆਂ ਵਿੱਚ ਜਿਹੜਾ ਆਪਣਾ ਮਹੱਤਵਪੂਰਨ ਰੋਲ ਨਿਭਾਇਆ। ਉੱਨੀ ਸੌ ਅਠਾਨਵੇਂ ਵਿੱਚ ਡਾਕਟਰ ਕਲਾਮ ਨੇ ਟੈਕਨੋਲੋਜੀ ਵਿਜ਼ਨ ਦੋ ਹਜ਼ਾਰ ਵੀਹ ਪ੍ਰੋਗਰਾਮ ਹੈ ਜਿਹੜਾ ਪੇਸ਼ ਕੀਤਾ। ਦੋ ਹਜ਼ਾਰ ਦੋ ਦੇ ਵਿੱਚ ਡਾਕਟਰ ਕਲਾਮ ਭਾਰਤ ਦੇ ਗਿਆਰ੍ਹਵੇਂ ਰਾਸ਼ਟਰਪਤੀ ਚੁਣੇ ਗਏ। ਰਾਸ਼ਟਰਪਤੀ ਦੇ ਰੁਝੇਵਿਆਂ ਦੇ ਵਿੱਚ ਵੀ ਉਹ ਜਿਹੜਾ ਰਾਸ਼ਟਰਪਤੀ ਭਵਨ ਦੇ ਵਿੱਚ ਆਮ ਲੋਕਾਂ ਨੂੰ ਮਿਲਣ ਲਈ, ਖਾਸ ਤੌਰ ਤੇ ਬੱਚਿਆਂ ਨੂੰ ਮਿਲਣ ਲਈ ਜਿਹੜਾ ਸਮਾਂ ਉਹ ਕੱਢ ਲੈਂਦੇ ਸਨ।
ਡਾਕਟਰ ਕਲਾਮ ਦਾ ਰਾਸ਼ਟਰਪਤੀ ਦੇ ਤੌਰ ਤੇ ਕਾਰਜਕਾਲ ਪੱਚੀ ਜੁਲਾਈ ਦੋ ਹਜ਼ਾਰ ਦੋ ਤੋਂ ਲੈ ਕੇ ਪੱਚੀ ਜੁਲਾਈ ਦੋ ਹਜ਼ਾਰ ਸੱਤ ਤੱਕ ਰਿਹਾ। ਡਾਕਟਰ ਕਲਾਮ ਨੇ ਜਿਹੜੇ ਦੇਸ਼ ਲਈ ਕੰਮ ਕੀਤੇ, ਉਹਨਾਂ ਲਈ ਉਹਨਾਂ ਨੂੰ ਬਹੁਤ ਸਾਰੇ ਸਨਮਾਨ ਪ੍ਰਾਪਤ ਹੋਏ। ਉੱਨੀ ਸੌ ਇਕਿਆਸੀ ਦੇ ਵਿੱਚ ਪਦਮ ਭੂਸ਼ਣ ਸਨਮਾਨ ਜਿਹੜਾ ਉਹਨਾਂ ਨੂੰ ਦਿੱਤਾ ਗਿਆ। ਇਸ ਤੋਂ ਬਾਅਦ ਪਦਮ ਵਿਭੂਸ਼ਣ ਦਾ ਅਵਾਰਡ ਉੱਨੀ ਸੌ ਨੱਬੇ ਦੇ ਵਿੱਚ ਦਿੱਤਾ ਗਿਆ। ਭਾਰਤ ਦਾ ਸਭ ਤੋਂ ਵੱਡਾ ਸਨਮਾਨ ਭਾਰਤ ਰਤਨ ਉਹਨਾਂ ਨੂੰ ਉੱਨੀ ਸੌ ਸਤਾਨਵੇਂ ਦੇ ਵਿੱਚ ਦਿੱਤਾ ਗਿਆ। ਰਾਮਾਨੁਜ ਅਵਾਰਡ ਦੋ ਹਜ਼ਾਰ ਦੇ ਵਿੱਚ ਮਿਲਿਆ। ਇਸ ਤੋਂ ਇਲਾਵਾ ਚਾਲੀ ਦੇਸ਼ਾਂ ਦੀਆਂ ਯੂਨੀਵਰਸਿਟੀਆਂ ਨੇ ਉਹਨਾਂ ਨੂੰ ਡਾਇਰੈਕਟੋਰੇਟ ਦੀ ਉਪਾਧੀਆਂ ਦੇ ਕੇ ਸਨਮਾਨਿਤ ਕੀਤਾ। ਡਾਕਟਰ ਕਲਾਮ ਨੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ, ਉਹਨਾਂ ਦੇ ਵਿੱਚ ਮੁੱਖ ਹਨ Wings on Fire an Autobiography, ਇਸ ਤੋਂ ਇਲਾਵਾ My Journey: Transforming Dreams into the Action, Turning Point: A Journey Through Challenge, India twenty twenty: A Vision for India in the twenty-first Century, Learning How to Fly: Life Lesson for the Youth and You Are Born to Blossom। ਇਹ ਜਿਹੜੀਆਂ ਕਿਤਾਬਾਂ ਡਾਕਟਰ ਕਲਾਮ ਦੀਆਂ ਪ੍ਰਮੁੱਖ ਹਨ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਵੀ ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਲਿਖੀਆਂ। ਡਾਕਟਰ ਕਲਾਮ ਦੇ ਧਰਮ ਬਾਰੇ ਵਿਚਾਰ ਸਨ ਕਿ ਮਹਾਨ ਲੋਕਾਂ ਲਈ ਧਰਮ ਦੋਸਤ ਬਣਾਉਣ ਦਾ ਇੱਕ ਮਾਧਿਅਮ ਹੈ, ਜਦਕਿ ਛੋਟੀ ਸੋਚ ਵਾਲੇ ਲੋਕਾਂ ਲਈ ਇੱਕ ਲੜਾਈ ਦਾ ਸਾਧਨ ਹੈ। ਉਹਨਾਂ ਇਹ ਗੱਲ ਜ਼ੋਰ ਨਾਲ ਉਠਾਈ ਕਿ ਕਿਸੇ ਵੀ ਧਰਮ ਵਿੱਚ ਆਪਣੇ ਧਰਮ ਨੂੰ ਬਰਕਰਾਰ ਰੱਖਣ ਜਾਂ ਉਸ ਨੂੰ ਅੱਗੇ ਵਧਾਉਣ ਲਈ ਦੂਜਿਆਂ ਨੂੰ ਮਾਰਨਾ ਨਹੀਂ ਦੱਸਿਆ ਗਿਆ। ਇਸਲਾਮ ਅਤੇ ਕੁਰਾਨ ਸ਼ਰੀਫ ਵਿੱਚ ਆਸਥਾ ਦੇ ਨਾਲ-ਨਾਲ ਕਲਾਮ ਹਿੰਦੂ ਰਵਾਇਤਾਂ ਤੋਂ ਵੀ ਵਾਕਫ ਸਨ। ਉਹਨਾਂ ਨੇ ਸੰਸਕ੍ਰਿਤ ਭਾਸ਼ਾ ਸਿੱਖ ਕੇ ਭਗਵਤ ਗੀਤਾ ਵੀ ਪੜ੍ਹੀ। ਉਹ ਸ਼ਾਕਾਹਾਰੀ ਸਨ। ਡਾਕਟਰ ਕਲਾਮ ਨੇ ਸਰਬ ਧਰਮ ਵਾਲੀ ਸੋਚ ਨੂੰ ਦੇਸ਼ ਦੀ ਤਾਕਤ ਕਰਾਰ ਦਿੱਤਾ। ਰਾਸ਼ਟਰਪਤੀ ਬਣਨ ਉਪਰੰਤ ਪਾਰਲੀਮੈਂਟ ਵਿੱਚ ਦਿੱਤੇ ਆਪਣੇ ਭਾਸ਼ਣਾਂ ਵਿੱਚ ਡਾਕਟਰ ਕਲਾਮ ਨੇ ਕਿਹਾ ਸੀ ਕਿ ਉਹ ਵਧੇਰੇ ਇਕਮੁੱਠ ਭਾਰਤ ਲਈ ਕੋਸ਼ਿਸ਼ਾਂ ਕਰਨੀਆਂ ਚਾਹੁੰਦੇ ਹਨ। ਵਿਕਾਸ ਬਾਰੇ ਡਾਕਟਰ ਕਲਾਮ ਦੀ ਸੋਚ ਬਹੁਤ ਹੀ ਸਪਸ਼ਟ ਸੀ। ਦਹਿਸ਼ਤਵਾਦ, ਅੰਦਰੂਨੀ ਵਿਵਾਦ ਅਤੇ ਬੇਰੁਜ਼ਗਾਰੀ ਨੂੰ ਉਹ ਮੁੱਖ ਚੁਣੌਤੀਆਂ ਮੰਨਦੇ ਸਨ। ਉਹਨਾਂ ਨੇ ਗਰੀਬਾਂ ਨੂੰ ਸਿਹਤਮੰਦ ਬਣਾਉਣ ਅਤੇ ਪੜ੍ਹਾਈ ਦੀ ਵਕਾਲਤ ਕੀਤੀ। ਉਹਨਾਂ ਦਾ ਮੰਨਣਾ ਸੀ ਕਿ ਰੋਗ ਮੁਕਤੀ, ਉਤਪਾਦਨ ਅਤੇ ਸੁਰੱਖਿਆ ਦੇਸ਼ ਨੂੰ ਅੱਗੇ ਲਿਜਾਣ ਵਿੱਚ ਸਹਾਈ ਹੋ ਸਕਦੇ ਹਨ। ਉਸਾਰੂ ਅਰਥ ਵਿਵਸਥਾ ਅਤੇ ਪ੍ਰਬੰਧਕੀ ਸਮਰੱਥਾ ਨਾਲ ਦੁਨੀਆ ਵਿੱਚ ਆਪਣਾ ਵਕਾਰ ਬਣਾਇਆ ਜਾ ਸਕਦਾ ਹੈ। ਲੋਕ ਰਾਜੀ ਪ੍ਰਣਾਲੀ ਵਿੱਚ ਸੰਵਿਧਾਨ ਦਾ ਪਾਲਣ ਕਰਨਾ ਬਹੁਤ ਜ਼ਰੂਰੀ ਹੈ। ਔਰਤਾਂ ਸਮੇਤ ਸਭ ਨੂੰ ਅਧਿਕਾਰਾਂ ਦਾ ਗਿਆਨ ਹੋਣਾ ਚਾਹੀਦਾ ਹੈ। ਆਪਣੀ ਸਖਤ ਮਿਹਨਤ ਰਾਹੀਂ ਡਾਕਟਰ ਕਲਾਮ ਨੇ ਨੇਕ ਵਿਚਾਰਾਂ ਦਾ ਨਿਰਮਾਣ ਕੀਤਾ।
ਡਾਕਟਰ ਕਲਾਮ ਵਿਦਿਆਰਥੀਆਂ ਨੂੰ ਹਮੇਸ਼ਾ ਇਕਾਗਰਤਾ ਨਾਲ ਅੱਗੇ ਵਧਣ ਅਤੇ ਵੱਡੇ ਸੁਪਨੇ ਦੇਖਣ ਲਈ ਪ੍ਰੇਰਿਤ ਕਰਦੇ ਸਨ। ਉਹਨਾਂ ਦਾ ਮੰਨਣਾ ਸੀ ਕਿ ਸਾਨੂੰ ਮੁਸੀਬਤਾਂ ਤੋਂ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਇਹਨਾਂ ਦਾ ਸਾਹਮਣਾ ਕਰਨ ਸਮੇਂ ਹੀ ਸਾਨੂੰ ਆਪਣੇ ਅੰਦਰ ਛੁਪੀ ਪ੍ਰਤਿਭਾ ਅਤੇ ਸ਼ਕਤੀ ਦਾ ਅਹਿਸਾਸ ਹੁੰਦਾ ਹੈ। ਉਹਨਾਂ ਮੁਤਾਬਕ ਸਵੈ ਵਿਸ਼ਵਾਸ ਅਤੇ ਮਿਹਨਤ ਰੂਪੀ ਦਵਾਈ ਹੀ ਅਸਫਲਤਾ ਰੂਪੀ ਬਿਮਾਰੀ ਨੂੰ ਖਤਮ ਕਰ ਸਕਦੀ ਹੈ। ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਜੇ ਅਸੀਂ ਸੂਰਜ ਵਾਂਗ ਚਮਕਣਾ ਚਾਹੁੰਦੇ ਹਾਂ ਤਾਂ ਸਾਨੂੰ ਸੂਰਜ ਵਾਂਗ ਸੇਕ ਵਿੱਚ ਜਲਣਾ ਵੀ ਆਉਣਾ ਚਾਹੀਦਾ ਹੈ, ਭਾਵ ਸਫਲਤਾ ਹਾਸਲ ਕਰਨ ਲਈ ਅਣਥੱਕ ਮਿਹਨਤ ਵੀ ਕਰਨੀ ਆਉਣੀ ਚਾਹੀਦੀ ਹੈ। ਡਾਕਟਰ ਕਲਾਮ ਅਨੁਸਾਰ ਅਸਲੀ ਸੁਪਨੇ ਉਹ ਨਹੀਂ ਹੁੰਦੇ ਜੋ ਸਾਨੂੰ ਸੁੱਤੇ ਹੋਏ ਆਉਂਦੇ ਹਨ, ਬਲਕਿ ਅਸਲੀ ਸੁਪਨੇ ਉਹ ਹੁੰਦੇ ਹਨ ਜਿਹੜੇ ਸਾਨੂੰ ਸੌਣ ਨਹੀਂ ਦਿੰਦੇ। ਤਾਂ ਉਹਨਾਂ ਦੇ ਕਹਿਣ ਦਾ ਮਤਲਬ ਸੀ ਕਿ ਖੁੱਲ੍ਹੀਆਂ ਅੱਖਾਂ ਨਾਲ ਨੀਂਦ ਤਿਆਗ ਕੇ ਵੇਖੇ ਗਏ ਸੁਪਨੇ ਹੀ ਇਨਸਾਨ ਨੂੰ ਮੰਜ਼ਿਲ ਤੱਕ ਪਹੁੰਚਾਉਂਦੇ ਹਨ। ਉਹਨਾਂ ਦਾ ਅਧਿਆਪਕਾਂ ਨੂੰ ਸੰਦੇਸ਼ ਸੀ ਕਿ ਉਹ ਵਿਦਿਆਰਥੀਆਂ ਵਿੱਚ ਰਚਨਾਤਮਕ ਰੁਚੀਆਂ ਪੈਦਾ ਕਰਨ, ਕਿਉਂਕਿ ਰਚਨਾਤਮਕਤਾ ਤੇ ਨਵੀਂ ਸੋਚ ਨਾਲ ਹੀ ਹਰ ਖੇਤਰ ਵਿੱਚ ਵਿਕਾਸ ਸੰਭਵ ਹੋ ਸਕਦਾ ਹੈ। ਡਾਕਟਰ ਕਲਾਮ ਨੂੰ ਜਦੋਂ ਇੱਕ ਵਾਰ ਇਹ ਪੁੱਛਿਆ ਗਿਆ ਕਿ ਉਹ ਆਪਣੇ ਆਪ ਨੂੰ ਮਿਜ਼ਾਈਲ ਮੈਨ, ਲੋਕਾਂ ਦੇ ਰਾਸ਼ਟਰਪਤੀ, ਭਾਰਤ ਰਤਨ, ਮਹਾਨ ਵਿਗਿਆਨੀ ਜਾਂ ਹੋਰ ਕਿਹੜੇ ਨਾਂ ਨਾਲ ਸੰਬੋਧਿਤ ਹੋਣਾ ਪਸੰਦ ਕਰਨਗੇ, ਤਾਂ ਇਸ ਦੇ ਜਵਾਬ ਵਿੱਚ ਉਹਨਾਂ ਕਿਹਾ ਕਿ ਉਹਨਾਂ ਨੂੰ ਇੱਕ ਅਧਿਆਪਕ ਦੇ ਤੌਰ ਤੇ ਯਾਦ ਕੀਤਾ ਜਾਵੇ। ਰਾਸ਼ਟਰਪਤੀ ਦੇ ਅਹੁਦੇ ਦੀ ਮਿਆਦ ਪੂਰੀ ਹੋਣ ਤੋਂ ਬਾਅਦ ਵੀ ਉਹਨਾਂ ਨੇ ਪੜ੍ਹਨਾ ਪੜ੍ਹਾਉਣਾ ਜਾਰੀ ਰੱਖਿਆ ਅਤੇ ਵਿਦਿਆਰਥੀਆਂ ਨੂੰ ਪ੍ਰੇਰਿਤ ਕਰਨ ਲਈ ਸ਼ਿਲੌਂਗ, ਅਹਿਮਦਾਬਾਦ, ਹੈਦਰਾਬਾਦ, ਬੰਗਲੌਰ, ਤਿਰੂਅਨੰਤਪੁਰਮ ਆਦਿ ਥਾਵਾਂ ਦੀਆਂ ਵੱਖ-ਵੱਖ ਵਿੱਦਿਅਕ, ਵਿਗਿਆਨਿਕ ਅਤੇ ਤਕਨੀਕੀ ਸੰਸਥਾਵਾਂ ਵਿੱਚ ਵਿਜ਼ਿਟਿੰਗ ਪ੍ਰੋਫੈਸਰ ਦੇ ਤੌਰ ਤੇ ਉਹ ਜਾਂਦੇ ਰਹਿੰਦੇ ਸਨ। ਸਤਾਈ ਜੁਲਾਈ ਦੋ ਹਜ਼ਾਰ ਪੰਦਰਾਂ ਨੂੰ ਆਪਣੇ ਜੀਵਨ ਦੇ ਅਖੀਰਲੇ ਦਿਨ ਅਤੇ ਅਖੀਰਲੇ ਸਮੇਂ ਉਹ ਸ਼ਿਲੌਂਗ ਦੇ ਆਈ I am ਵਿਖੇ ਵਿਦਿਆਰਥੀਆਂ ਨੂੰ ਸੰਬੋਧਿਤ ਕਰ ਰਹੇ ਸਨ। ਉੱਥੇ ਉਹਨਾਂ ਦਾ ਵਿਸ਼ਾ ਸੀ ਧਰਤੀ ਤੇ ਜੀਵਨ। ਇਸ ਸੈਮੀਨਾਰ ਦੇ ਵਿੱਚ ਡਾਕਟਰ ਕਲਾਮ ਜਦੋਂ ਬੋਲ ਰਹੇ ਸਨ ਤਾਂ ਉਹਨਾਂ ਨੂੰ ਲੈਕਚਰ ਦਿੰਦੇ ਸਮੇਂ ਉਹ ਬੇਹੋਸ਼ ਹੋ ਗਏ, ਉਹਨਾਂ ਨੂੰ ਦਿਲ ਦਾ ਦੌਰਾ ਪਿਆ ਤੇ ਉਹਨਾਂ ਨੂੰ ਜਦੋਂ ਹਸਪਤਾਲ ਲਿਜਾਇਆ ਗਿਆ ਤਾਂ ਉੱਥੇ ਉਹਨਾਂ ਨੇ ਦਮ ਤੋੜ ਦਿੱਤਾ ਤੇ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ। ਤੀਹ ਜੁਲਾਈ ਦੋ ਹਜ਼ਾਰ ਪੰਦਰਾਂ ਨੂੰ ਕਲਾਮ ਦਾ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਰਾਮੇਸ਼ਵਰਮ ਦੇ ਨੇੜੇ ਹੀ ਕੀਤਾ ਗਿਆ। ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਡਾਕਟਰ ਕਲਾਮ ਦੇ ਮਹਾਨ ਮਿਸ਼ਨ, ਉਹਨਾਂ ਦੀ ਸੋਚ ਅਤੇ ਸੰਦੇਸ਼ ਨੂੰ ਅੱਗੇ ਲੈ ਕੇ ਜਾਈਏ ਤੇ ਉਹਨਾਂ ਦੇ ਸੁਪਨਿਆਂ ਦੇ ਵਿਕਸਿਤ ਅਤੇ ਖੁਸ਼ਹਾਲ ਭਾਰਤ ਦੀ ਸਿਰਜਣਾ ਕਰੀਏ। ਸੋ ਇਹ ਸੀ ਜੀ ਜੀਵਨੀ ਡਾਕਟਰ ਏ ਪੀ ਜੇ ਅਬਦੁਲ ਕਲਾਮ। ਇਸ ਜੀਵਨੀ ਤੇ ਆਧਾਰਿਤ ਪ੍ਰਸ਼ਨ ਅਤੇ ਉਹਨਾਂ ਦੇ ਉੱਤਰ ਇਸ ਪ੍ਰਕਾਰ ਹਨ।
ਪ੍ਰਸ਼ਨ ਹੈ, ਡਾਕਟਰ ਅਬਦੁਲ ਕਲਾਮ ਦਾ ਜਨਮ ਕਦੋਂ ਤੇ ਕਿੱਥੇ ਹੋਇਆ ਸੀ? ਇਸ ਦਾ ਉੱਤਰ ਹੈ, ਡਾਕਟਰ ਏ ਪੀ ਜੇ ਅਬਦੁਲ ਕਲਾਮ ਦਾ ਜਨਮ ਪੰਦਰਾਂ ਅਕਤੂਬਰ ਉੱਨੀ ਸੌ ਇਕੱਤੀ ਨੂੰ ਰਾਮੇਸ਼ਵਰਮ, ਤਮਿਲਨਾਡੂ ਰਾਜ ਵਿੱਚ ਹੋਇਆ ਸੀ। ਇਸ ਤੋਂ ਬਾਅਦ ਪ੍ਰਸ਼ਨ ਹੈ, ਡਾਕਟਰ ਕਲਾਮ ਨੇ ਬੀ ਏ ਦੀ ਪੜ੍ਹਾਈ ਕਿੱਥੋਂ ਕੀਤੀ? ਤਾਂ ਇਸ ਦਾ ਉੱਤਰ ਹੈ, ਡਾਕਟਰ ਕਲਾਮ ਨੇ ਰਾਮਾਨਾਥਪੁਰਮ ਤੋਂ ਦਸਵੀਂ ਦੀ ਪ੍ਰੀਖਿਆ ਪਾਸ ਕਰਨ ਤੋਂ ਬਾਅਦ ਤਿਰੂਚਿਰਾਪੱਲੀ ਦੇ ਸੈਂਟ ਜੋਜ਼ਫ ਕਾਲਜ ਦੇ ਵਿੱਚ ਦਾਖਲਾ ਲਿਆ ਤੇ ਉੱਥੋਂ ਭੌਤਿਕ ਵਿਗਿਆਨ ਫਿਜ਼ਿਕਸ ਦੇ ਵਿੱਚ ਬੀ ਏ ਦੀ ਡਿਗਰੀ ਹੈ ਜਿਹੜੀ ਗ੍ਰੈਜੂਏਸ਼ਨ ਦੀ ਡਿਗਰੀ ਹਾਸਲ ਕੀਤੀ। ਪ੍ਰਸ਼ਨ ਹੈ, ਡਾਕਟਰ ਕਲਾਮ ਉੱਪਰ ਉਹਨਾਂ ਦੇ ਪਿਤਾ ਦੀਆਂ ਕਿਹੜੀਆਂ ਗੱਲਾਂ ਦਾ ਪ੍ਰਭਾਵ ਪਿਆ? ਡਾਕਟਰ ਕਲਾਮ ਨੇ ਆਪਣੇ ਪਿਤਾ ਤੋਂ ਮਿਹਨਤ, ਸਾਦੀ ਰਹਿਣੀ ਬਹਿਣੀ, ਆਪਣੇ ਧਾਰਮਿਕ ਸੰਸਕਾਰ ਗ੍ਰਹਿਣ ਕੀਤੇ। ਧਾਰਮਿਕ ਪ੍ਰਭਾਵ ਕਬੂਲਦੇ ਹੋਏ ਉਹਨਾਂ ਨੇ ਰੋਜ਼ਾਨਾ ਨਮਾਜ਼ ਅਤੇ ਰਮਜ਼ਾਨ ਦੇ ਰੋਜ਼ਿਆਂ ਨੂੰ ਆਪਣੀ ਜੀਵਨ ਜਾਂਚ ਦਾ ਹਿੱਸਾ ਬਣਾਇਆ ਅਤੇ ਸਰਵ ਧਰਮ ਵਾਲੀ ਸੋਚ ਨੂੰ ਜ਼ਿੰਦਗੀ ਦਾ ਆਧਾਰ ਬਣਾਇਆ। ਪ੍ਰਸ਼ਨ, ਡਾਕਟਰ ਕਲਾਮ ਨੇ ਆਪਣੇ ਪੇਸ਼ੇਵਰ ਜੀਵਨ ਦੀ ਸ਼ੁਰੂਆਤ ਕਿੱਥੋਂ ਕੀਤੀ? ਤਾਂ ਇਸ ਦਾ ਉੱਤਰ ਹੈ, ਡਾਕਟਰ ਕਲਾਮ ਨੇ ਆਪਣੇ ਪੇਸ਼ੇਵਰ ਜੀਵਨ ਦੀ ਸ਼ੁਰੂਆਤ ਇੱਕ ਛੋਟਾ ਜਹਾਜ਼ ਬਣਾ ਕੇ ਕੀਤੀ, ਜਿਸ ਨੂੰ ਹੋਵਰਕ੍ਰਾਫਟ ਕਿਹਾ ਜਾਂਦਾ ਹੈ। ਇਹ ਜਹਾਜ਼ ਜ਼ਮੀਨ ਜਾਂ ਪਾਣੀ ਦੇ ਨੇੜੇ ਉੱਡ ਸਕਦਾ ਸੀ। ਇਹ ਨਿਰਮਾਣ ਉਹਨਾਂ ਨੇ ਉਸ ਸਮੇਂ ਕੀਤਾ ਜਦੋਂ ਉਹ ਉੱਨੀ ਸੌ ਸੱਠ ਈਸਵੀ ਵਿੱਚ ਰੱਖਿਆ ਖੋਜ ਅਤੇ ਵਿਕਾਸ ਸੰਸਥਾ ਵਿੱਚ ਦਾਖਲ ਹੋਏ ਸਨ। ਡਾਕਟਰ ਕਲਾਮ ਦੀ ਰਹਿਣੀ ਬਹਿਣੀ ਕਿਹੋ ਜਿਹੀ ਸੀ? ਪ੍ਰਸ਼ਨ ਹੈ, ਇਸ ਦਾ ਉੱਤਰ ਹੈ ਜੀ, ਡਾਕਟਰ ਕਲਾਮ ਦੀ ਰਹਿਣੀ ਸਾਦੀ ਸੀ। ਉਹ ਤਿਆਗ ਦੀ ਮੂਰਤ ਸਨ। ਉਹਨਾਂ ਨੇ ਵਿਆਹ ਨਾ ਕਰਵਾ ਕੇ ਆਪਣੀ ਸਾਰੀ ਜ਼ਿੰਦਗੀ ਦੇਸ਼ ਦੇ ਲੇਖੇ ਲਾ ਦਿੱਤੀ। ਉਹ ਰਾਤ ਨੂੰ ਦੋ ਵਜੇ ਸੌਂ ਕੇ ਸਵੇਰੇ ਛੇ ਸੱਤ ਵਜੇ ਉੱਠਣ ਦੇ ਆਦੀ ਸਨ। ਉਹਨਾਂ ਕਦੇ ਵੀ ਟੀਵੀ ਨਹੀਂ ਸੀ ਰੱਖਿਆ। ਉਹਨਾਂ ਦੀਆਂ ਕੁਝ ਨਿੱਜੀ ਵਸਤੂਆਂ ਉਹਨਾਂ ਦੇ ਜਿਹੜੇ ਮੌਤ ਤੋਂ ਬਾਅਦ ਮਿਲੀਆਂ, ਉਹਨਾਂ ਵਿੱਚ ਕੁਝ ਕਿਤਾਬਾਂ, ਕੱਪੜੇ, ਵੀਣਾ, ਸੀਡੀ ਪਲੇਅਰ ਤੇ ਲੈਪਟਾਪ ਸਨ। ਧਰਮ ਬਾਰੇ ਡਾਕਟਰ ਕਲਾਮ ਦੇ ਕੀ ਵਿਚਾਰ ਸਨ? ਇਸ ਦਾ ਉੱਤਰ ਹੈ, ਡਾਕਟਰ ਕਲਾਮ ਨੇ ਧਰਮ ਬਾਰੇ ਵਿਚਾਰ ਬੜੇ ਸਪਸ਼ਟ ਸਨ। ਧਰਮ ਨਿਰਪੱਖਤਾ ਉਹਨਾਂ ਲਈ ਸਾਰੀ ਉਮਰ ਬਹੁਤ ਮਹੱਤਵਪੂਰਨ ਮੁੱਦਾ ਰਹੀ। ਉਹਨਾਂ ਦਾ ਮੰਨਣਾ ਸੀ ਕਿ ਮਹਾਨ ਲੋਕਾਂ ਲਈ ਧਰਮ ਦੋਸਤ ਬਣਾਉਣ ਦਾ ਇੱਕ ਮਾਧਿਅਮ ਹੁੰਦਾ ਹੈ, ਜਦਕਿ ਛੋਟੀ ਸੋਚ ਵਾਲੇ ਲੋਕਾਂ ਲਈ ਇਹ ਲੜਨ ਦਾ ਸਾਧਨ ਹੈ। ਡਾਕਟਰ ਕਲਾਮ ਨੇ ਸਰਵ ਧਰਮ ਵਾਲੀ ਸੋਚ ਨੂੰ ਦੇਸ਼ ਦੀ ਤਾਕਤ ਕਰਾਰ ਦਿੱਤਾ। ਇਸ ਤੋਂ ਬਾਅਦ ਪ੍ਰਸ਼ਨ ਹੈ, ਦੇਸ਼ ਦੀ ਤਰੱਕੀ ਲਈ ਡਾਕਟਰ ਕਲਾਮ ਨੇ ਕਿੰਨਾਂ ਚੀਜ਼ਾਂ ਨੂੰ ਜ਼ਰੂਰੀ ਦੱਸਿਆ? ਦੇਸ਼ ਦੀ ਤਰੱਕੀ ਲਈ ਡਾਕਟਰ ਕਲਾਮ ਨੇ ਰੋਗ ਮੁਕਤੀ, ਉਤਪਾਦਨ, ਦੇਸ਼ ਦੀ ਸੁਰੱਖਿਆ ਨੂੰ ਮੁੱਖ ਦੱਸਿਆ। ਇਸ ਦੇ ਨਾਲ ਹੀ ਗਰੀਬਾਂ ਨੂੰ ਸਿਹਤਮੰਦ ਬਣਾਉਣ ਤੇ ਔਰਤ ਦੇ ਅਧਿਕਾਰਾਂ ਨੂੰ ਪਹਿਲ ਦੇਣ ਦੀ ਗੱਲ ਕੀਤੀ। ਉਹਨਾਂ ਨੇ ਸਰਵ ਧਰਮ ਵਾਲੀ ਸੋਚ ਨੂੰ ਦੇਸ਼ ਦੀ ਤਾਕਤ ਦੱਸਿਆ ਤੇ ਸੰਵਿਧਾਨ ਦਾ ਪਾਲਣ ਕਰਨ ਲਈ ਸਭ ਨੂੰ ਸੰਦੇਸ਼ ਦਿੱਤਾ।
ਪ੍ਰਸ਼ਨ, ਡਾਕਟਰ ਕਲਾਮ ਨੂੰ ਭਾਰਤ ਦੇ ਕਿਹੜੇ-ਕਿਹੜੇ ਵੱਡੇ ਸਨਮਾਨ ਹਾਸਲ ਹੋਏ? ਇਸ ਦਾ ਉੱਤਰ ਹੈ, ਡਾਕਟਰ ਕਲਾਮ ਨੂੰ ਵਿਦੇਸ਼ਾਂ ਦੀਆਂ ਚਾਲੀ ਯੂਨੀਵਰਸਿਟੀਆਂ ਨੇ ਡਾਕਟਰੇਟ ਦੀ ਉਪਾਧੀ ਦਿੱਤੀ। ਸਰਕਾਰੀ ਰੱਖਿਆ ਟੈਕਨੋਲੋਜੀ ਦੇ ਨਵੀਨੀਕਰਨ ਲਈ ਉਹਨਾਂ ਨੂੰ ਭਾਰਤ ਦੇ ਸਰਵਉੱਚ ਸਿਵਲ ਇਨਾਮਾਂ, ਜਿਹੜੇ ਇਹਨਾਂ ਵਿੱਚ ਪਦਮ ਭੂਸ਼ਣ ਹੈ ਜਿਹੜਾ ਉੱਨੀ ਸੌ ਇਕਿਆਸੀ ਦੇ ਵਿੱਚ, ਪਦਮ ਵਿਭੂਸ਼ਣ ਉੱਨੀ ਸੌ ਨੱਬੇ ਤੇ ਭਾਰਤ ਰਤਨ ਜਿਹੜਾ ਕਿ ਉੱਨੀ ਸੌ ਸਤਾਨਵੇਂ ਦੇ ਵਿੱਚ ਉਹਨਾਂ ਨੂੰ ਦਿੱਤਾ ਗਿਆ, ਇਹ ਸਨਮਾਨ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਪ੍ਰਸ਼ਨ, ਡਾਕਟਰ ਕਲਾਮ ਭਾਰਤ ਦੇ ਕਿੰਨਵੇਂ ਰਾਸ਼ਟਰਪਤੀ ਸਨ ਤੇ ਉਹ ਕਦੋਂ ਤੇ ਕਿਵੇਂ ਰਾਸ਼ਟਰਪਤੀ ਬਣੇ? ਤਾਂ ਇਸ ਦਾ ਉੱਤਰ ਹੈ, ਡਾਕਟਰ ਕਲਾਮ ਭਾਰਤ ਦੇ ਗਿਆਰ੍ਹਵੇਂ ਰਾਸ਼ਟਰਪਤੀ ਸਨ। ਇਹਨਾਂ ਦਾ ਕਾਰਜਕਾਲ ਪੱਚੀ ਜੁਲਾਈ ਦੋ ਹਜ਼ਾਰ ਦੋ ਤੋਂ ਲੈ ਕੇ ਪੱਚੀ ਜੁਲਾਈ ਦੋ ਹਜ਼ਾਰ ਸੱਤ ਤੱਕ ਰਿਹਾ। ਪ੍ਰਸ਼ਨ, ਡਾਕਟਰ ਕਲਾਮ ਨੂੰ ਪੀਪਲਜ਼ ਪ੍ਰੈਜ਼ੀਡੈਂਟ ਕਿਉਂ ਕਰਾਰ ਦਿੱਤਾ ਗਿਆ? ਡਾਕਟਰ ਕਲਾਮ ਨੂੰ ਪੀਪਲਜ਼ ਪ੍ਰੈਜ਼ੀਡੈਂਟ ਇਸ ਲਈ ਕਰਾਰ ਦਿੱਤਾ ਗਿਆ ਕਿਉਂਕਿ ਉਹਨਾਂ ਆਪਣੇ ਰਾਸ਼ਟਰਪਤੀ ਕਾਰਜਕਾਲ ਦੀ ਮਿਆਦ ਦੌਰਾਨ ਪੰਜ ਲੱਖ ਨੌਜਵਾਨਾਂ ਨਾਲ ਵਿਅਕਤੀਗਤ ਮੀਟਿੰਗਾਂ ਕੀਤੀਆਂ ਤੇ ਇਹ ਟੀਚਾ ਲੈ ਕੇ ਉਹ ਚੱਲੇ ਸਨ ਤੇ ਆਮ ਲੋਕਾਂ ਲਈ ਵੀ ਉਹ ਆਪਣਾ ਟਾਈਮ ਕੱਢ ਲੈਂਦੇ ਸਨ। ਖਾਸ ਤੌਰ ਤੇ ਬੱਚਿਆਂ ਤੇ ਵਿਦਿਆਰਥੀਆਂ ਲਈ ਮਿਲਣ ਲਈ ਉਹ ਕਾਹਲੇ ਰਹਿੰਦੇ ਸਨ। ਪ੍ਰਸ਼ਨ, ਆਤਮ ਸਨਮਾਨ ਆਤਮ ਨਿਰਭਰਤਾ ਨਾਲ ਹੀ ਆਉਂਦਾ ਹੈ। ਡਾਕਟਰ ਕਲਾਮ ਨੇ ਇਸ ਕਥਨ ਦੀ ਪ੍ਰੋੜਤਾ ਲਈ ਕਿਹੜੇ-ਕਿਹੜੇ ਖੇਤਰਾਂ ਦੀ ਪਛਾਣ ਕਰਾਈ? ਡਾਕਟਰ ਕਲਾਮ ਨੇ ਦੇਸ਼ ਦੀ ਤਰੱਕੀ ਅਤੇ ਆਤਮ ਸਨਮਾਨ ਹਾਸਲ ਕਰਨ ਲਈ ਆਤਮ ਨਿਰਭਰਤਾ ਦੇ ਪੰਜ ਪ੍ਰਮੁੱਖ ਖੇਤਰਾਂ ਨਾਲ ਜਾਣ ਪਛਾਣ ਕਰਾਈ। ਉਹ ਸਨ ਖੇਤੀਬਾੜੀ ਅਤੇ ਖੁਰਾਕੀ ਵਸਤਾਂ, ਸਿੱਖਿਆ ਤੇ ਸਿਹਤ, ਸੂਚਨਾ ਤੇ ਸੰਚਾਰ ਟੈਕਨੋਲੋਜੀ, ਦੇਸ਼ ਦੇ ਹਰ ਹਿੱਸੇ ਲਈ ਭਰੋਸੇਯੋਗ ਤੇ ਮਿਆਰੀ ਬਿਜਲੀ ਊਰਜਾ, ਸੜਕੀ ਆਵਾਜਾਈ ਦਾ ਬੁਨਿਆਦੀ ਢਾਂਚਾ ਤੇ ਟੈਕਨੋਲੋਜੀ ਵਿੱਚ ਸਵੈ ਨਿਰਭਰਤਾ। ਇਸ ਤੋਂ ਬਾਅਦ ਪ੍ਰਸ਼ਨ ਹੈ, ਰਾਸ਼ਟਰਪਤੀ ਦੇ ਅਹੁਦੇ ਤੋਂ ਸੇਵਾ ਮੁਕਤ ਹੋਣ ਤੋਂ ਬਾਅਦ ਡਾਕਟਰ ਕਲਾਮ ਨੇ ਕਿਹੜਾ ਵਿਸ਼ੇਸ਼ ਕਾਰਜ ਕੀਤਾ? ਇਸ ਦਾ ਉੱਤਰ ਹੈ, ਰਾਸ਼ਟਰਪਤੀ ਦੇ ਅਹੁਦੇ ਤੋਂ ਸੇਵਾ ਮੁਕਤ ਹੋਣ ਤੋਂ ਬਾਅਦ ਡਾਕਟਰ ਕਲਾਮ ਨੇ ਕਈ ਵਿੱਦਿਅਕ ਸੰਸਥਾਵਾਂ ਵਿੱਚ ਬਤੌਰ ਵਿਜ਼ਿਟਿੰਗ ਪ੍ਰੋਫੈਸਰ ਪੜ੍ਹਾਉਣਾ ਸ਼ੁਰੂ ਕੀਤਾ। ਉਹ ਦੇਸ਼ ਲਈ ਹਮੇਸ਼ਾ ਫਿਕਰਮੰਦ ਰਹਿੰਦੇ ਸਨ। ਇਸ ਤੋਂ ਬਾਅਦ ਪ੍ਰਸ਼ਨ ਹੈ, ਤਮਿਲਨਾਡੂ ਸਰਕਾਰ ਨੇ ਡਾਕਟਰ ਕਲਾਮ ਦੇ ਨਾਂ ਤੇ ਕਿਹੜਾ ਇਨਾਮ ਸ਼ੁਰੂ ਕੀਤਾ? ਉਹਨਾਂ ਦੇ ਜਨਮ ਦਿਨ ਤੇ ਕਿਸ ਨੂੰ ਕਿਸ ਦਿਵਸ ਵਜੋਂ ਐਲਾਨਿਆ ਗਿਆ? ਤਾਂ ਤਮਿਲਨਾਡੂ ਸਰਕਾਰ ਨੇ ਡਾਕਟਰ ਕਲਾਮ ਦੇ ਨਾਂ ਤੇ doctor A P J Abdul Kalam award ਸ਼ੁਰੂ ਕੀਤਾ, ਜੋ ਵਿਗਿਆਨੀਆਂ ਤੇ ਮਾਨਵੀ ਵਿਸ਼ਿਆਂ ਨੂੰ ਉਤਸ਼ਾਹਿਤ ਕਰਨ ਵਾਲੇ ਲੋਕਾਂ ਨੂੰ ਮਿਲਦਾ ਹੈ। ਉਹਨਾਂ ਦੇ ਜਨਮ ਦਿਨ ਪੰਦਰਾਂ ਅਕਤੂਬਰ ਨੂੰ ਨੌਜਵਾਨ ਪੁਨਰ ਜਾਗਰਣ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ। ਪ੍ਰਸ਼ਨ, ਡਾਕਟਰ ਕਲਾਮ ਦੀ ਮੌਤ ਕਦੋਂ ਤੇ ਕਿੰਨੀ ਉਮਰ ਵਿੱਚ ਹੋਈ? ਇਸ ਦਾ ਉੱਤਰ ਹੈ, ਡਾਕਟਰ ਕਲਾਮ ਦਾ ਦੇਹਾਂਤ ਸਤਾਈ ਜੁਲਾਈ ਦੋ ਹਜ਼ਾਰ ਪੰਦਰਾਂ ਨੂੰ ਦਿਲ ਦਾ ਦੌਰਾ ਪੈਣ ਕਰਕੇ ਹੋਇਆ। ਉਸ ਸਮੇਂ ਉਹਨਾਂ ਦੀ ਉਮਰ ਤਿਰਾਸੀ ਵਰ੍ਹੇ ਸੀ ਤੇ ਉਹ Indian Institute of Management I I M Shillong ਦੇ ਵਿੱਚ ਭਾਸ਼ਣ ਦੇ ਰਹੇ ਸਨ।
ਇਸ ਪਾਠ ਤੇ ਆਧਾਰਿਤ ਵਾਕ ਹਨ ਤੇ ਇਹਨਾਂ ਦੇ ਵਿੱਚੋਂ ਵਿਸਮਿਕ ਦੀ ਚੋਣ ਕਰਨੀ ਹੈ ਕਿ ਵਿਸਮਿਕ ਕਿਸ ਤਰ੍ਹਾਂ ਦਾ ਹੈ। ਜਿਸ ਤਰ੍ਹਾਂ ਪਹਿਲਾ ਵਾਕ ਆਹ ਸਾਡੀ ਪਰਖ ਸਫਲ ਹੋ ਗਈ, ਤਾਂ ਤੇ ਵਾਕ ਦੇ ਵਿੱਚ ਖੁਸ਼ੀ ਦਾ ਅਹਿਸਾਸ ਹੋ ਰਿਹਾ ਹੈ ਤਾਂ ਖੁਸ਼ੀ ਵਾਲਾ ਵਿਸਮਿਕ ਹੈ। ਕਾਸ਼ ਮੇਰਾ ਦੇਸ਼ ਭ੍ਰਿਸ਼ਟਾਚਾਰ ਮੁਕਤ ਹੁੰਦਾ, ਤਾਂ ਇਸ ਦੇ ਵਿੱਚ ਜਿਹੜੀ ਇੱਛਾ ਪ੍ਰਗਟ ਕੀਤੀ ਗਈ ਹੈ ਤਾਂ ਇੱਛਾਵਾਚਕ ਵਿਸਮਿਕ ਹੈ। ਇਸ ਤੋਂ ਬਾਅਦ ਕੁਝ M C Q multi choice question ਹਨ, ਜਿਵੇਂ ਅਣ ਅਗੇਤਰ ਵਾਲਾ ਸਹੀ ਸ਼ਬਦ ਚੁਣੋ, ਤਾਂ ਇਸ ਦੇ ਵਿੱਚ ਜਿਹੜਾ ਅਣਥੱਕ ਜਿਹੜਾ ਸ਼ਬਦ ਹੈ ਉਹ ਸਹੀ ਹੈ। ਮਨ ਅਗੇਤਰ ਵਾਲਾ ਸ਼ਬਦ ਚੁਣੋ ਤਾਂ ਮਨ ਅਗੇਤਰ ਵਾਲਾ ਮਨ ਪਸੰਦ। ਮੰਦ ਪਿਛੇਤਰ ਵਾਲਾ ਸਹੀ ਸ਼ਬਦ ਚੁਣੋ ਤਾਂ ਇਹਦੇ ਵਿੱਚ ਜਿਹੜਾ ਹੈ ਫਿਕਰਮੰਦ, ਤੇ ਸਾਰ ਪਿਛੇਤਰ ਵਾਲਾ ਸਹੀ ਸ਼ਬਦ ਹੈ ਜਿਹੜਾ ਉਹ ਹੈ ਮਿਲਣਸਾਰ।
Thanks for watching. We work very hard to make videos. Please like and share. Also subscribe channel Punjabi Whiteboard.